ਸਾਰੀ ਸੰਗਤ ਨੂੰ ਸਤਿ ਸ੍ਰੀ ਅਕਾਲ। ਮਿਲਾ ਦੇ ਬਾਈ ਹੱਥ ਜੋੜ ਕੇ।
ਸਤਿ ਸ਼੍ਰੀ ਅਕਾਲ।
ਅਸੀਂ ਡਰਾਈਵਰ ਹਾਂ, ਮੈਂ ਡਰਾਈਵਰ ਹਾਂ, ਜ਼ਿੰਮੇਵਾਰੀ ਮੇਰੀ ਤੀ, ਬਾਈ ਮੇਰੇ ਨਾਲ ਤੀ ਗੱਡੀ ਦੇ। ਗੱਲ ਐਵੇਂ ਹੈ, ਪੈਸੇ ਚੋਰੀ ਹੋ ਗਏ ਗੱਡੀ 'ਚੋਂ ਲੁਧਿਆਣਿਓਂ। ਅਸੀਂ ਅੱਖਾ ਕੇ ਆ ਜ਼ਿੰਦਗੀ ਆਪਦੀ ਖਤਮ ਲੱਗਿਆ ਕਰਨ। ਨਾ ਤਾਂ ਜ਼ਿੰਦਗੀ 'ਚ ਕਦੇ ਪਹਿਲਾਂ ਇਹੋ ਜਿਹਾ ਕਲੰਕ ਲੱਗਿਆ ਦੀ, ਨਾ ਸਾਡੇ ਹੁਣ ਲੱਗ ਗਿਆ ਜਿਹੜਾ, ਨਾ ਸਾਤੋਂ ਝੱਲਿਆ ਗਿਆ। ਅਸੀਂ ਚਾਹੁੰਦੇ ਹਾਂ ਸਾਡੀ ਮਦਦ ਕਰਿਓ ਤੁਸੀਂ ਜਿੰਨੀ।
ਸਾਡੇ ਘਰਦਿਆਂ ਨੂੰ ਇਨਸਾਫ ਦਵਾ ਦਿਓ ਜੀ।
ਹਾਂ, ਸਾਡੇ ਘਰਦਿਆਂ ਨੂੰ ਇਨਸਾਫ ਦਿਵਾ ਦਿਓ। ਮੇਰਾ ਵੀ ਇੱਕ ਮੁੰਡਾ ਹੈ, ਬੇਤਗਾਤ ਕੁੱਟੇ ਬੇਸਬਾਲ
ਅਸੀਂ ਮਾਲਕ ਨੇ ਬਹੁਤ ਕੁੱਟਿਆ ਜੀ, ਮੁੱਦੇ ਪਾਪਾ ਕੁੱਟਿਆ ਜੀ। ਲੀਲ ਦੇਖ ਲਓ ਜੀ ਸਾਡੇ, ਇਹਦੀਆਂ ਉਂਗਲਾਂ ਤੋੜਤੀਆਂ ਬੈਸਬਾਲ ਮਾਰ ਮਾਰ ਕੇ। ਮੇਰੇ ਆਹ ਲੱਤ ਦੇ ਨਿਸ਼ਾਨ ਦੇਖ ਲਓ ਜੀ, ਆਹ ਦੇਖ ਲਓ ਜੀ,
ਲੀਲ ਪਾਏ ਨੇ ਬਾਈ,
ਬਹੁਤ ਕੁੱਟਿਆ ਜੀ, ਨਾ ਕਿਸੇ ਨੇ ਛਡਾਈ ਜੀ।
ਬਹੁਤ ਜ਼ਿਆਦਾ ਕੁੱਟੇ। ਮੈਂ ਕਿਹਾ ਵੀ ਪੈਸੇ ਨਿਕਲ ਗਏ, ਨਿਕਲਾ ਕੇ ਬਾਈ ਮੈਂ ਤੇਰੀ ਗੱਡੀ ਚਲਾ ਦੂੰ, ਤੁਹਾਡੇ ਪੈਸੇ ਭਰ ਦਾਂਗੇ, ਅਸੀਂ ਗੱਡੀ ਚਲਾ ਦਾਂਗੇ।
ਅਸੀਂ ਪੈਸੇ ਭਰ ਦਾਂਗੇ ਤੁਹਾਡੇ।
ਮੈਂ ਗਰੀਬ ਬੰਦਾ ਬਾਈ, ਮੇਰੇ ਪੱਲੇ ਥੱਲੇ ਕੁਛ ਨਹੀਂ ਤੀ ਕਿ ਗੱਡੀ ਚਲਾ ਕੇ ਗੁਜ਼ਾਰਾ ਕਰਦਾ ਸੀ। ਜਿਨ੍ਹਾਂ ਨੇ ਮਰਵਾਇਆ, ਜਿਨ੍ਹਾਂ ਨੇ ਕਟਾਇਆ, ਉਹ ਬੰਦਿਆਂ ਦੇ ਮੈਂ ਨਾਂ ਲੈਣੇ ਚਾਹੁੰਦਾ, ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਬਾਈ। ਪਾਲ ਮਿਸਤਰੀ ਨੇ ਮੈਨੂੰ ਰਖਾਇਆ ਦੀ ਬਾਈ। ਪਾਲ ਮਿਸਤਰੀ ਗੱਲ ਵਿੱਚ ਤੀ, ਬੈਗ ਫਰੋਲਣ 'ਚ ਮੇਰਾ ਸਾਰਾ ਕੁਝ। ਜੇ ਮੈਂ ਚੋਰ ਹੁੰਦਾ ਬਾਈ, ਮੈਂ ਗੱਡੀ ਛੱਡ ਕੇ ਪਰੇ ਭੱਜ ਜਾਂਦਾ। ਮੈਂ ਲੁਧਿਆਣੇ ਤੋਂ ਖਾਲੀ ਲੈ ਕੇ ਆਇਆ। ਪੁਲਿਸ ਵਾਲੇ ਦੀ ਗੱਡੀ ਹੈ ਬਾਈ, PB 11 DF 9925। ਇੱਕ ਦੇਸਾ ਦੇਸਾ ਲਾਟ ਵਣਜਾਰੇ ਦਾ, ਪਤਾ ਨਹੀਂ ਮੈਨੂੰ ਕਾਕੂ ਵਾਲੇ ਦਾ ਕਿ ਲਾਟ ਵਣਜਾਰੇ ਦਾ। ਉਸ ਇਨਸਾਨ ਨੇ ਸਾਨੂੰ ਇੰਨਾ ਕੁੱਟਿਆ, ਇੰਨਾ ਮਾਰਿਆ। ਸਭ ਤੋਂ ਵੱਧ ਫੋਨ ਉਹ ਕਰਦਾ ਰਿਹਾ, ਮੈਂ ਤੈਨੂੰ ਦੋਸਤ ਭੇਜ ਦੇਣਾ, ਮੇਰਾ ਨਾਈ ਦੋਸਤ ਹੈ, ਮੈਂ ਭੇਜ ਦੇਣਾ, ਉਹ ਤੇਰੇ ਪੈਸੇ ਜਮ੍ਹਾਂ ਕਰਾ ਦੂਗਾ, ਐਂ ਕਰਾ ਦੂਗਾ, ਵਾਹ ਕਰਾ ਦੂਗਾ। ਠੀਕ ਹੈ ਜੀ। ਭਾੜਾ ਮਿਲਿਆ ਦੀ 65,000 ਰੁਪਈਆ ਗੱਡੀ 'ਚੋਂ ਨਿਕਲ ਗਿਆ। ਮੇਰਾ ਚਾਚਾ ਛੋਟਾ ਜ਼ਿੰਮੇਵਾਰੀ ਲੈ ਕੇ ਆਇਆ, ਪਰ ਸਾਨੂੰ ਜੀਣ ਹੱਥੋਂ ਮਤਲਬ ਕਿ ਸੱਤ ਨਿਕਲ ਹੀ ਨਹੀਂ ਗਿਆ ਅੰਦਰੋਂ। ਕੱਲ੍ਹ ਦਾ ਅੰਦਰੇ ਆ ਬਾਈ ਦੋਏ, ਨਾ ਇਹ ਆਪਦੇ ਘਰੇ ਗਿਆ, ਇੱਕੋ ਪਿੰਡ ਦੇ ਆ।
ਪੁਲਿਸ ਵਾਲੇ ਦੇ ਭਾਈ ਨੇ ਵੀ ਕੁੱਟਿਆ, ਉਹਦੇ ਮੁੰਡੇ ਨੇ ਵੀ ਕੁੱਟਿਆ ਜੀ।
ਪੁਲਿਸ ਉਹਦੇ ਮੁੰਡੇ ਨੇ ਵੀ ਕੁੱਟਿਆ, ਭਤੀਜੇ ਨੇ, ਉਹਦੇ ਭਾਈ ਨੇ ਵੀ, ਠੀਕ ਹੈ, ਬੇਸਬਾਲਾਂ ਨਾਲ ਮੇਰੀ ਵੀ ਉਂਗਲ ਤੋੜਤੀ, ਉਹਦੀ ਵੀ।
ਮੈਨੂੰ ਅੰਦਰ ਵਾੜ ਕੇ ਬਹੁਤ ਕੁੱਟਿਆ ਜੀ।
ਇਹਨੂੰ ਅੰਦਰ ਵਾੜ ਕੇ ਬਹੁਤ ਕੁੱਟਿਆ, ਮੈਨੂੰ ਅੱਡ ਕੁੱਟਿਆ ਕਰਨ ਵੀ ਉਹ ਕਹਿੰਦਾ ਵੀ ਪੈਸੇ ਤੇਰੇ ਕੋਲੇ ਨੇ, ਇਹਨੂੰ ਕਿਹਾ ਕਰਨ ਉਹ ਕਹਿੰਦਾ ਵੀ ਤੇਰੇ ਕੋਲੇ ਨੇ, ਮੈਨੂੰ ਕਹਿਣੇ ਇਹਦਾ ਨਾਂ ਲੈ ਦੇ। ਠੀਕ ਹੈ, ਜਦੋਂ ਪੈਸੇ ਚੋਰੀ ਹੋ ਗਏ ਤੇ ਬਾਈ ਮੈਂ ਅਸੀਂ ਨਾਂ ਕਿਹਦਾ ਲਈਏ? ਠੀਕ ਹੈ, ਮੇਰਾ ਚਾਚੇ ਕਾਲੇ ਨੂੰ ਪਤਾ ਹੈ ਕੌਣ ਕੌਣ ਬੰਦੇ ਨੇ, ਆਪੇ ਨਾਂ ਦੱਸੂਗਾ। ਪਾਲ ਮਿਸਤਰੀ ਹੈ, ਵਿੱਚ ਆ ਉਹ, ਬਾਹਰ ਨਹੀਂ ਹੈਗਾ। ਉਹੀ ਉਸੇ ਨੇ ਮੈਨੂੰ ਗੱਡੀ ਤੇ ਰਖਾਇਆ ਸੀ। ਜਿੱਦਣ ਗੱਡੀ ਤੇ ਰਖਾਇਆ ਸੀ, ਲੋਕ ਕਹਿੰਦੇ ਤੇ ਵੀ ਇਹਦੀ ਗੱਡੀ ਤੇ ਨਾ ਰਹਿ, ਤਾਂ ਮੈਨੇ ਕਿਹਾ ਹਾਂ ਕਰ ਲਈ ਮੈਨੇ। ਮੈਨੂੰ ਸਾਰੇ ਕਿਤੋਂ, ਮੈਂ ਕਿੰਨੇ ਕੁ ਬੰਦਿਆਂ ਦੇ ਨਾਂ ਗਿਣਿਆ ਮੈਂ ਬਾਈ, ਸਾਰੇ ਕੋਈ ਮਿਸਤਰੀ ਕੰਮ ਨਹੀਂ ਕਰਦਾ ਪਾਤੜਾਂ 'ਚ। ਮੇਰੀ ਕਿਸਮਤ ਮਾੜੀ, ਠੀਕ ਹੈ। ਅਸੀਂ ਆਪਦੀ ਜ਼ਿੰਦਗੀ ਖਤਮ ਕਰਨ ਲੱਗੇ ਹਾਂ ਆਹ ਚੀਜ਼ ਨਾਲ, ਪਰ ਸਾਨੂੰ ਇਨਸਾਫ ਦਵਾ ਦਿਓ ਬਾਈ ਓਏ।
ਸਾਡੇ ਘਰਦਿਆਂ ਨੂੰ।
ਸਾਡੇ ਘਰਦਿਆਂ ਨੂੰ। ਸਾਡੇ ਮਰਨ ਦਾ ਕਾਰਨ ਆਹ ਚੋਰੀ ਬਣ ਗਈ। ਸਾਰੀ ਜ਼ਿੰਦਗੀ 'ਚ ਜੇ ਕਿਤੇ ਸਾਡੇ ਉੱਤੇ ਦਾਗ ਲੱਗਿਆ, ਬੇਸ਼ੱਕ ਨਾ ਸਾਡੀ ਮਦਦ ਕਰਿਓ, ਪਰ ਜੇ ਦਾਗ ਨਾ ਹੋਇਆ ਤਾਂ ਜ਼ਰੂਰ ਮਦਦ ਕਰਿਓ ਬਾਈ, ਜ਼ਰੂਰ। ਮੇਰੇ ਧੀ ਪੁੱਤ ਨੂੰ, ਬਾਈ ਦੇ ਪੁੱਤ ਨੂੰ ਇਨਸਾਫ ਦਿਵਾਇਓ। ਠੀਕ ਹੈ ਜੀ, ਧੰਨਵਾਦ ਵੀਰੋ।